ਬਿਕਰਮਜੀਤ ਮਜੀਠੀਆ ਦੇ ਖਿਲਾਫ ਜਿਹੜੀ ਆ ਕਾਰਵਾਈ ਹੋਈ ਹੈ। ਔਰ ਤੁਸੀਂ ਹੈਰਾਨ ਹੋਗੇ, ਮੈਂ ਤਾਂ ਖੁਦ ਹੈਰਾਨ ਹੋ ਗਿਆ। ਮੈਂ ਤਾਂ ਮਤਲਬ ਸੋਚ ਕੇ ਉਦੋਂ ਦਾ ਸੋਚੀ ਜਾਂਦਾ ਕਿ ਪੰਜ ਸੌ ਚਾਲੀ ਕਰੋੜ ਰੁਪਈਆ ਉਹਦਾ ਲੈਣ ਦੇਣ ਜਿਹੜਾ ਤੁਸੀਂ ਸਾਰਿਆਂ ਨੇ ਹੁਣ ਤਾਂ ਆਨਲਾਈਨ ਪਈ ਆ, ਉਹ ਐਫ ਆਈ ਆਰ ਪੜ੍ਹੀ ਹੋਊਗੀ, ਜਿਹੜਾ ਪੰਜ ਸੌ ਚਾਲੀ ਕਰੋੜ ਦਾ ਲੈਣ ਦੇਣ ਹੋਇਆ ਉਹਨਾਂ ਟਾਈਮਾਂ ਦੇ ਵਿੱਚ, ਔਰ ਉਹਦੇ ਚੋਂ ਵੀ ਇੱਕ ਸੌ ਇਕਾਹਠ ਕਰੋੜ ਕੈਸ਼ ਹੋਇਆ, ਬੈਂਕਾਂ ਦੇ ਵਿੱਚ ਕੈਸ਼ ਰਾਸ਼ੀ ਗਈ ਹੈ। ਸੋ ਕੱਲ ਜਿਹੜੇ ਸਾਬਕਾ ਡੀਜੀਪੀ ਮਤਲਬ ਉਹਨਾਂ ਨੇ ਤੁਹਾਨੂੰ ਦੱਸਿਆ ਜਾਂ ਸਾਰੇ ਦੁਨੀਆ ਦੇ ਲੋਕਾਂ ਨੂੰ ਦੱਸਿਆ ਕਿ ਜਿਹੜੇ ਸਬੂਤ ਅੱਜ ਸੀਗੇ, ਇਹ ਸਬੂਤ ਉਸ ਸਮੇਂ ਵੀ ਸੀਗੇ ਜਦੋਂ ਬਾਰਾਂ ਚ ਅਕਾਲੀ ਦਲ ਦੀ ਸਰਕਾਰ ਸੀਗੀ। ਮੈਂ ਜਦੋਂ ਪਰਸੋਂ ਜਦੋਂ ਗ੍ਰਿਫਤਾਰੀ ਹੋਈ ਹੈ ਤੇ ਮੈਂ ਮੇਰੀ ਡਿਊਟੀ ਸੀਗੀ, ਮੈਂ ਜਦੋਂ ਬੋਲਿਆ ਤਾਂ ਮੈਂ ਵੀ ਇਹੀ ਸਵਾਲ ਉਠਾਇਆ ਸੀਗਾ ਕਿ ਨਵੰਬਰ ਤੇਰਾਂ ਦੇ ਵਿੱਚ ਜਦੋਂ ਜਗਦੀਸ਼ ਭੋਲਾ ਸਮਗਲਰ ਫੜਿਆ ਗਿਆ ਤਾਂ ਉਹਨੇ ਬਿਕਰਮਜੀਤ ਮਜੀਠੀਆ ਦਾ ਨਾਮ ਲਿਆ ਔਰ ਕੋਰਟ ਦੇ ਵਿੱਚ ਬਿਆਨ ਦਿੱਤੇ, ਉਹਨੇ ਬਾਹਰ ਨਹੀਂ ਦਿੱਤੇ, ਕੋਰਟ 'ਚ। ਉਸ ਸਮੇਂ ਜੇ ਸਰਕਾਰ ਸਹੀ ਹੁੰਦੀ ਤਾਂ ਉਹਨਾਂ ਨੂੰ ਉਦੋਂ ਜਾਂਚ ਕਰਨੀ ਚਾਹੀਦੀ ਸੀਗੀ। ਜਿਹੜੇ ਅੱਜ ਈਡੀ ਦੇ ਉਸ ਸਮੇਂ ਦੇ ਹੈੱਡ ਸੀਗੇ, ਅੱਜ ਉਹ ਆ ਰਹੇ ਆ ਮੀਡੀਆ ਸਾਹਮਣੇ, ਨਿਰੰਜਨ ਸਿੰਘ, ਉਹਨਾਂ ਦੀ ਬਦਲੀ ਕਰ ਦਿੱਤੀ ਗਈ, ਈਡੀ ਨੇ ਜਾਂਚ ਕੀਤੀ। ਔਰ ਉਸ ਸਮੇਂ ਉਹ ਜਾਂਚ ਜਿਹੜੀ ਭੋਲਾ ਕੀ ਕਹਿ ਰਿਹਾ ਸੀ, ਕਹਿੰਦਾ ਸੀ ਕਿ ਛੇ ਹਜ਼ਾਰ ਕਰੋੜ ਰੁਪਏ ਦਾ ਮਤਲਬ ਡਰੱਗ ਮਨੀ ਦਾ ਲੈਣ ਦੇਣ ਹੋਇਆ, ਛੇ ਹਜ਼ਾਰ ਕਰੋੜ ਰੁਪਏ ਦਾ। ਦੇਖੋ ਤੁਸੀਂ ਕਿੰਨਾ ਹੈ, ਅਜੇ ਪੰਜ ਸੌ ਚਾਲੀ ਕਰੋੜ ਰੁਪਈਆ ਹੀ ਹੁਣ ਵਿਜੀਲੈਂਸ ਨੇ ਜਿਹੜਾ ਸ਼ੋਅ ਕੀਤਾ। ਸੋ ਹੁਣ ਜਦੋਂ ਚਟੋਪਾਧਿਆ ਜੀ ਨੇ ਵੀ ਕਹਿਤਾ, ਕੱਲ ਉਹਨਾਂ ਨੇ ਬੜਾ ਡਿਟੇਲ ਚ ਕਿਹਾ, ਉਹਨਾਂ ਨੇ ਕਿਹਾ ਕਿ ਮੈਂ ਕਿਹਾ ਸੀਗਾ ਪਰ ਸਾਨੂੰ ਡੱਕ ਦਿੱਤਾ ਗਿਆ ਕਾਰਵਾਈ ਤੋਂ, ਤੇ ਹੁਣ ਅੱਜ ਉਹ ਵੀ ਆਉਣਗੇ ਨਿਰੰਜਨ ਸਿੰਘ ਵੀ।
ਪ੍ਰਾਪਰਟੀ
ਤੇ ਇਹ ਤਾਂ ਮਤਲਬ ਸਰ ਪੰਜਾਬ ਦੇ ਨਾਲ ਬਹੁਤ ਵੱਡਾ ਇੱਕ ਧਰੋਹ ਕੀਤਾ ਗਿਆ। ਪੰਜਾਬ ਦੇ ਹਜ਼ਾਰਾਂ ਮੁੰਡਿਆਂ ਨੂੰ ਮੌਤ ਦੇ ਮੂੰਹ ਵਿੱਚ ਧੱਕ ਕੇ ਉਹਨਾਂ ਦੀਆਂ ਲਾਸ਼ਾਂ ਦਾ ਪੈਸਾ ਜਿਹੜਾ ਪੰਜ ਸੌ ਚਾਲੀ ਕਰੋੜ ਜਿਹੜਾ ਉਹ ਵਟਿਆ ਗਿਆ। ਮੈਂ ਸਮਝਦਾ ਕਿ ਪੰਜਾਬ ਦੀ ਜਵਾਨੀ ਦਾ ਇਹ ਖੂਨ ਦਾ ਪੈਸਾ ਸੀਗਾ ਜਿਹੜਾ ਬਿਕਰਮਜੀਤ ਮਜੀਠੀਏ ਨੇ। ਔਰ ਦੋ ਚੀਜ਼ਾਂ ਕਲੀਅਰ ਹੋ ਗਈਆਂ ਜਿਹੜੀਆਂ ਦੁਨੀਆ ਭਰ ਦੇ ਪੰਜਾਬੀਆਂ ਨੂੰ ਪਤਾ ਲੱਗ ਗਿਆ। ਜਦੋਂ ਅਸੀਂ ਕਹਿੰਦੇ ਸੀਗੇ ਕਿ ਸਭ ਰਲੇ ਆ, ਉਦੋਂ ਕਈ ਬੰਦੇ ਮੰਨਦੇ ਨਹੀਂ ਵੀ ਇਹ ਰਲੇ ਆ। ਹੁਣ ਜਦੋਂ ਅਸੀਂ ਮਜੀਠੀਏ ਨੂੰ ਫੜਿਆ ਤੇ ਤੁਹਾਡੇ ਸਾਹਮਣੇ ਉਹੀ ਕਾਂਗਰਸੀ ਜਿਹੜੇ ਪਹਿਲਾਂ ਇਹ ਕਹਿੰਦੇ ਸੀ ਕਿ ਗਲ 'ਚ ਰੱਸਾ ਪਾ ਕੇ ਧੂਹ ਕੇ ਲਿਆਵਾਂਗੇ ਮਜੀਠੀਏ ਨੂੰ, ਹੁਣ ਉਹ ਮਜੀਠੀਏ ਦੇ ਫੇਵਰ 'ਚ ਆ ਗਏ, ਬੀਜੇਪੀ ਫੇਵਰ 'ਚ ਆ ਗਈ। ਚਲੋ ਅਕਾਲੀ ਦਲ ਨੇ ਤੇ ਉਹਨਾਂ ਦਾ ਲੀਡਰ ਹੀ ਆਉਣਾ ਸੀਗਾ। ਸੋ ਇਹ ਜਿਹੜਾ ਨਪਾਕ ਗੱਠਜੋੜ ਸੀਗਾ ਕਾਂਗਰਸ ਦਾ, ਅਕਾਲੀਆਂ ਦਾ, ਬੀਜੇਪੀ ਦਾ, ਲੋਕਾਂ ਦੇ ਸਾਹਮਣੇ ਨੰਗਾ ਹੋ ਗਿਆ। ਇੱਕ ਪਾਸੇ ਉਹ ਲੋਕ ਹੋ ਗਏ ਸਾਰੇ ਜਿਹੜੇ ਮਜੀਠੀਏ ਦੇ ਹੱਕ ਦੇ ਵਿੱਚ, ਡਰੱਗ ਦੇ ਹੱਕ ਦੇ ਵਿੱਚ ਨੇ, ਇੱਕ ਉਹ ਜਿਹੜੇ ਪੰਜਾਬ ਲਈ ਲੜ ਰਹੇ ਆ। ਇੱਕ ਪਾਸੇ ਪੰਜਾਬ ਆ, ਇੱਕ ਪਾਸੇ ਉਹ ਨੇ।
ਪ੍ਰਾਪਰਟੀ ਦੀ ਵੀ ਗੱਲ ਆਈ ਹੈ ਕਿ ਪ੍ਰਾਪਰਟੀ ਦੇ ਵੀ ਕੋਈ ਕਾਗਜ਼ ਕੱਲ ਖੁਦ ਖੁਦ ਕਰਨ ਦੀ ਗੱਲ ਸਾਹਮਣੇ ਆਈ ਸੀ ਕਿ ਅੰਮ੍ਰਿਤਸਰ ਦੀ ਪ੍ਰਾਪਰਟੀ ਦੇ ਵੀ ਕਾਗਜ਼ ਖੁਦ ਕੀਤੇ।
ਜੋ ਮਰਜ਼ੀ ਕਰ ਲੈਣ ਜੀ, ਸਭ ਕੁਝ ਹੈਗਾ।
ਹਰ ਚੀਜ਼ ਵਿਜੀਲੈਂਸ ਦੇ ਕੋਲ ਹੈ। ਵਿਜੀਲੈਂਸ ਦੇ ਤਾਂ ਹੀ ਅਸੀਂ ਤਿਆਰੀ ਕਰਕੇ ਹੀ ਰੇਡ ਕੀਤਾ, ਉਦਾਂ ਨਹੀਂ ਕੀਤਾ। ਹਰ ਚੀਜ਼ ਦਾ ਪੂਰੀ ਤਿਆਰੀ ਕਰਕੇ ਹਰ ਚੀਜ਼ ਦਾ ਸਬੂਤ ਹੈ, ਤਾਂ ਹੀ ਸੱਤ ਦਿਨ ਦਾ ਰਿਮਾਂਡ ਮਿਲ ਗਿਆ, ਕਿਉਂਕਿ ਜਦੋਂ ਜੱਜ ਨੇ ਵੇਖੇ ਸਾਰੇ ਪੂਰੇ ਪੇਪਰ ਪਿਆ ਪੇਪਰ ਆ। ਐ ਨਹੀਂ ਹੈ ਜਿੱਦਾਂ ਅਕਾਲੀ ਕਹਿੰਦੇ ਜੀ ਉਹ ਝੂਠਾ ਹੀ ਪਤਾ ਕਰਤਾ ਜੀ, ਪੰਜ ਸੌ ਕਰੋੜ, ਪੰਜ ਸੌ ਚਾਲੀ ਕਰੋੜ ਰੁਪਈਆ ਕੋਈ ਝੂਠੀ ਗੱਲ ਹੁੰਦੀ? ਇਹਨਾਂ ਖੇਡ ਬਣਾਈ ਯਾਰ। ਪੰਜ ਸੌ ਚਾਲੀ ਕਰੋੜ ਰੁਪਈਆ ਪੰਜਾਬ ਚੋਂ ਇੱਕ ਕੈਬਨਿਟ ਮਿਨਿਸਟਰ ਦੋ ਹਜ਼ਾਰ ਸੱਤ ਤੋਂ ਲੈ ਕੇ ਸਤਾਰਾਂ ਤੱਕ ਦਸ ਸਾਲਾਂ ਦੇ ਵਿੱਚ ਗਬਨ ਕਰ ਗਿਆ। ਕਿੰਨੀ ਵੱਡੀ ਰਕਮ ਹੈ ਇਹ। ਰਕਮ ਸਾਰੀ ਡਰੱਗ ਮਨੀ ਦੀ ਸੀਗੀ ਔਰ ਇਹ ਰਕਮ ਸਾਰੀ ਪੰਜਾਬ ਦੇ ਪੁੱਤਾਂ ਦੀਆਂ ਲਾਸ਼ਾਂ ਦੇ ਖੂਨ ਦੀ ਸੀਗੀ। ਸੋ ਇਹਨਾਂ ਨੇ ਪੰਜਾਬ ਨਾਲ ਧ੍ਰੋਹ ਕੀਤਾ। ਜਿਹੜੀਆਂ ਦੁਨਿਆਵੀ ਅਦਾਲਤਾਂ ਨੇ ਉਹ ਵੀ ਸਜ਼ਾ ਦੇਣਗੀਆਂ ਤੇ ਜਿਹੜੀ ਉੱਪਰਲੀ ਅਦਾਲਤ ਹੈ ਆਪਣੀ ਪਰਮਾਤਮਾ ਦੀ, ਉਹਦੇ ਚ ਵੀ ਇਹਨਾਂ ਲੋਕਾਂ ਨੂੰ ਬਹੁਤ ਵੱਡੀ ਸਜ਼ਾ ਮਿਲੂ।